ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਮੀਮਸਾ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਘਰੇਲੂ ਸੱਜਣ ਦੇ ਘਰੇ ਪਹੁੰਚੇ ਹੋਏ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਝੋਟੀਆਂ ਦੋ ਸੇਲ ਕਰਨੀਆਂ ਨੇ। ਬਾਈ ਕਹਿੰਦਾ ਦੰਦਾਂ 'ਚ ਦੋ ਹੀ ਦੋ ਦੋ ਦੰਦ ਨੇ, ਅਜੇ ਬਰਾਬਰ ਵੀ ਨਹੀਂ ਕਰੇ, ਦੰਦ ਚੱਕਦੀਆਂ ਨੇ ਤੇ ਆਪ ਵੀ ਚੰਗੇ ਸੀਮਨ ਦੀਆਂ ਨੇ ਝੋਟੀਆਂ, ਤੇ ਜਿਹੜੇ ਅੱਗੇ ਸੀਮਨ ਤੋਂ ਗੱਬਣ ਨੇ ਉਹਦੀ ਵੀ ਆਪਾਂ ਐਂ ਕਹਿ ਸਕਦੇ ਹਾਂ ਵੀ ਯਾਰ ਫੁੱਲ ਡਿਮਾਂਡ ਅੱਜ ਕੱਲ੍ਹ ਉਹਦੇ ਤੋਂ। ਇਹ ਗੱਬਣ ਆ ਗਈਆਂ, ਦੋਨੇ ਸੇਲ ਕਰਨੀਆਂ ਬਾਈ ਨੇ। ਪਿੰਡ ਮੀਮਸਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਨਾਲ ਨਾਲ ਬਾਈ ਦਾ ਵੈਟਨਰੀ ਦਾ ਕੰਮ ਵੀ ਆ, ਹੱਥੀਂ ਸੀਮਨ ਲਾਏ ਹੋਏ ਨੇ। ਤੇ ਬਾਕੀ ਤੁਹਾਨੂੰ ਪਤਾ ਵੀ ਜਿਹੜਾ ਡਾਕਟਰ ਸੱਜਣ ਹੁੰਦਾ ਉਹਨੂੰ ਜਾਣਕਾਰੀ 'ਚ ਵੱਧ ਹੀ ਹੁੰਦੀ ਆ ਆਮ ਬੰਦੇ ਨਾਲ ਜੇ ਗੱਲਬਾਤ ਕਰ ਲਈਏ। ਪਸ਼ੂ ਬਾਈ ਕੋਲੇ ਸਾਰੀ ਟੌਪ ਦੇ ਰੱਖੇ ਹੋਏ ਨੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਵੀ ਵੀਡੀਓ 'ਚ ਕਰਾ ਦਾਂਗੇ, ਦੋਵੇਂ ਝੋਟੀਆਂ ਖੋਲ ਕੇ ਤੋੜ ਕੇ ਵੀ ਤੁਹਾਨੂੰ ਦਿਖਾ ਦਾਂਗੇ। ਆਜੋ ਜੀ। ਹਾਂਜੀ, ਨਾਮ ਦੱਸ ਦਿਓ ਬਾਈ ਆਪਣਾ।
ਨਾਮ ਵੀਰੇ ਸੁਖਚੈਨ ਸਿੰਘ। ਪਹਿਲਾਂ ਤਾਂ ਤੁਹਾਡਾ ਵੀਰੇ welcome ਇੱਥੇ ਆਇਆਂ ਦਾ, ਤੇ ਬਾਕੀ ਜਿਹੜੇ ਚੈਨਲ ਨੂੰ ਦੇਖ ਰਹੇ ਨੇ ਮੇਰੇ ਵੀਰ ਸਾਰੇ, ਉਹਨਾਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਠੀਕ ਹੈ ਜੀ, ਤੇ ਬਾਕੀ ਇਹ ਦੋਨੇ ਝੋਟੀਆਂ ਆਪਣੇ ਘਰ ਦੀਆਂ ਬਾਈ?
ਧੰਨਵਾਦ ਜੀ। ਇਹ ਝੋਟੀਆਂ ਵੀਰੇ ਘਰ ਦੀਆਂ ਨੇ, ਇਹ ਘਰ ਦੀ ਆ, ਮਤਲਬ ਇਹਦੀ ਮਾਂ ਲੈ ਕੇ, ਹਾਂ ਇਹ ਇਹਦੀ ਮਾਂ ਲਿਆਂਦੀ ਸੀ ਅਸੀਂ ਨੇ, ਸੋਲਾਂ ਲੀਟਰ ਦੁੱਧ ਕੱਢਦੀ ਸੀ ਉਹ।
ਆ ਇੱਕ ਨੰਬਰ ਵਾਲੀ। ਠੀਕ ਹੈ ਜੀ, ਠੀਕ ਹੈ ਗੱਲ। ਨਾ ਐਂ ਕਰੋ ਫਿਰ ਡਾਕਟਰ ਸਾਹਿਬ ਥੋੜਾ ਜਿਹਾ ਉੱਚੀ ਬੋਲੋ, ਗੜ ਗੜਕੇ ਜੇ ਨਾਲ।
ਇਹ ਹਾਂਜੀ, ਥੋੜਾ ਗਲਾ 'ਚ ਉਹ ਆ।
ਹਾਂ, ਸ਼ੁਰੂਆਤ ਕਿਹੜੇ ਪਾਸੋਂ ਕਰੀਏ ਫਿਰ?
ਹਾਂ, ਜਿੱਧਰੋਂ ਮਰਜ਼ੀ ਕਰ ਲਓ, ਕੋਈ ਚੱਕਰ ਨਹੀਂ।
ਇੱਥੋਂ ਕਰ ਲਈਏ ਇੱਕ ਨੰਬਰ ਤੋਂ।
ਹਾਂ, ਇੱਥੋਂ ਕਰ ਲਓ।
ਆ ਜਾ ਗਹਿਰੀ ਆਂਦੀ ਆ ਝੋਟੀ ਤੇ ਮਾਰ ਕੈਮਰਾ ਓਏ। ਸੁਭਾਅ ਦੀਆਂ ਆ ਗਈਆਂ ਜਮਾ ਠੰਡੀਆਂ ਸੀਲ, ਕੱਦ ਕਾਠ ਵੀ ਚੰਗਾ, ਲੰਬੀ ਲੰਬੀ ਵੀ ਚੰਗੀ ਆ, ਤੇ ਯਾਰ ਝੋਟੀ ਦੀ ਚੜਾਈ ਚੜੂਈ ਵੀ ਉੱਤੋਂ ਚੰਗੀ ਆ। ਇਹ ਡਾਕਟਰ ਸਾਹਿਬ ਦੰਦਾਂ 'ਚ ਕਿਵੇਂ ਆ ਝੋਟੀ?
ਇਹ ਵੀਰੇ ਦੋ ਦੰਦ ਹਲੇ ਬਰਾਬਰ ਕਰੇ ਨਹੀਂ ਅਜੇ।
ਬਰਾਬਰ ਤਾਂ ਨਹੀਂ ਕਰੇ? ਠੀਕ ਆ ਜੀ। ਆਪ ਕਿਹੜੇ ਸੀਮਨ ਦੀ ਆ ਇਹ?
ਹੂੰ। ਇਹ ਆਪ A B S ਦੇ ਦਾਰਾ ਦਾਰਾ ਬੋਲੇ, A B S ਦਾ ਦਾਰੇ ਦੀ ਹੈ।
A B S ਦੇ ਦਾਰੇ ਦੀ। ਠੀਕ ਆ ਗੱਲ। ਤੇ ਲੱਗਿਆ ਕਿਹੜਾ ਇਹਦੇ ਅੱਗੇ?
ਲੱਗਿਆ ਇਹਦੇ ਵੀਰੇ ਸ਼ੇਰੇ ਪੰਜਾਬ ਸੰਸਨੀਵਾਲ ਦਾ
ਸ਼ੇਰੇ ਪੰਜਾਬ ਸੁਰਿੰਦਰ ਸੰਸਨੀਵਾਲ ਵਾਲਾ।
ਜੀ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਜੀ?
ਮਾਂ ਦਾ ਵੀਰੇ ਸੋਲਾਂ ਲੀਟਰ ਦੁੱਧ ਸੀਗਾ, ਅਸੀਂ ਲੈ ਕੇ ਆਂਦੀ ਸੀ ਉਹ।
ਕਿਹੜੇ ਸੂਏ 'ਚ ਦੀ?
ਉਹ ਮਤਲਬ ਤੀਜੇ ਕੁ ਸੂਏ ਹੋਊ, ਤੀਜੇ ਚੌਥੇ ਹੋ ਗਏ ਉਹ ਇੱਥੇ ਸੀ ਪਿਛਲੀ ਵਾਰ ਸੇਲ ਕੀ।
ਠੀਕ ਹੈ ਜੀ, ਠੀਕ ਹੈ ਗੱਲ। ਤੀਜੇ ਚੌਥੇ ਸੂਏ ਦਾ ਰਿਕਾਰਡ ਡਾਕਟਰ ਸਾਹਿਬ ਕਹਿੰਦੇ ਹੈਗਾ ਸੋਲਾਂ ਕਿਲੋ।
ਹਾਂ
ਇੱਕ ਗੱਲ ਤੁਹਾਨੂੰ ਮੈਂ ਕਹਿਣਾ ਹੁੰਦਾ ਅਕਸਰ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਆ ਜਿਹੜਾ ਉਹ ਖਾਸਾ ਹੋ ਜਾਂਦਾ। ਕਹਿ ਹਰੇਕ ਬੰਦਾ ਦਿੰਦਾ ਵੀ ਸਾਡੀ ਮੈਂਸ ਸਤਾਰਾਂ ਦਿੰਦੀ ਆ, ਸਾਡੀ ਮੈਂਸ ਵੀਹ ਦਿੰਦੀ ਆ, ਪਰ ਜਦੋਂ ਕੰਡੇ ਤੇ ਰੱਖਣਾ ਪੈਂਦਾ ਜਾਂ ਤੋਲਣਾ ਪੈਂਦਾ ਉਦੋਂ ਸਿਸਟਮ ਖਾਸਾ ਹੋ ਜਾਂਦਾ।
ਬਿਲਕੁਲ ਵੀਰੇ। ਹੂੰ
ਸੁਭਾਅ ਦੀਆਂ ਠੰਡੀਆਂ ਨੇ, ਜਿਵੇਂ ਆਪਾਂ ਕਹਿ ਲਈਏ ਵੀ ਘਰੇਲੂ ਨੇ ਪਸ਼ੂ, ਉਹਦੇ ਕਰਕੇ ਥੋੜਾ ਜਿਹਾ ਡਰਦੇ ਜ਼ਰੂਰ ਨੇ। ਬਾਕੀ ਇਹਦੇ ਦਿਨ ਕਿੰਨੇ ਪੈਂਡਿੰਗ ਨੇ ਜੀ ਹੁਣ?
ਹਾਂਜੀ ਹਾਂਜੀ। ਦਿਨ ਇਹਦੇ ਵੀਰੇ ਇੱਕ ਤਰੀਕ ਨੂੰ ਵੈਸੇ ਪੂਰੇ ਹੋ ਗਏ ਨੇ, ਆ ਜਿਹੜਾ ਉੱਪਰਲੇ ਦਿਨ ਚੱਲ ਰਹੇ ਨੇ ਉਹ ਨੇ ਤੁਹਾਡੇ, ਦੇਖ ਲਓ ਵੀ ਹਲੇ ਸੂਣ ਦੇ ਮਤਲਬ ਚਾਰ ਪੰਜ ਦਿਨ ਕੱਢ ਜੂਗੀ।
ਠੀਕ ਹੈ ਗੱਲ, ਪੰਜ ਸੱਤ ਦਿਨ ਕੱਢ ਸਕਦੇ ਜੀ ਨਾ।
ਹਾਂ ਕੱਢ ਸਕਦੀ ਹੈ, ਕਿਉਂਕਿ ਹਲੇ ਪੂਰੇ ਉਹ ਨਹੀਂ ਕਰੇ ਨੇ।
ਠੀਕ ਹੈ ਗੱਲ। ਤੋੜ ਦੋ ਖੋਲ ਕੇ ਐਨੂੰ ਵਿਹੜੇ 'ਚ ਚਲਾ ਦਿਓ ਅੰਦਰ ਹੀ।
ਹਾਂ ਜੀ ਠੀਕ ਹੈ।
ਸੂਆ ਪਹਿਲਾ, ਦੰਦਾਂ 'ਚ ਦੋ ਦੰਦ ਤੇ ਦੰਦ ਦੋ ਵੀ ਇਹਨੇ ਹਜੇ ਜੇ ਗੱਲ ਕਰ ਲਈਏ ਸੱਜਣੋ ਬਰਾਬਰ ਨਹੀਂ ਕਰੇ, ਪਰ ਬਾਡੀ ਬੂਡੀ ਵਾਲੀ ਯਾਰ ਝੋਟੀ 'ਚ ਕੋਈ ਘਾਟ ਨਹੀਂ, ਬਰੀਕ ਵੀ ਫੁੱਲ ਆ, ਥਣਾ ਤੇ ਭਾਲਾ ਇਹਦੀ। ਬਾਦੀ ਕਰ ਜਾਂਦਾ ਪਸ਼ੂ ਪਹਿਲੇ ਸੂਏ, ਦੂਜੇ ਸੂਏ ਤੱਕ ਵੀ ਕਰ ਜਾਂਦਾ, ਪਰ ਬਾਡੀ ਦੀ ਆ ਗਈ ਜਮਾ ਐਨ ਗੋਲ।
ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਜਿਹੜੇ ਹਿਸਾਬ ਨਾਲ ਪਹਿਲਣ ਹੈ। ਦੰਦਾਂ 'ਚ ਹੈਗੀ ਆ ਦੋ ਦੰਦ ਤੇ ਆਪ ਆ ਗਈ A B S ਦੇ ਦਾਰੇ ਬੁੱਲ ਦੀ, ਕਿਉਂਕਿ A B S ਦੇ ਜਿੰਨੇ ਕੁ ਬੁੱਲ ਹੈਗੇ ਨੇ, ਆਪਾਂ ਗਾਵਾਂ 'ਚ ਗੱਲ ਕਰ ਲਈਏ ਜਾਂ ਮੱਝਾਂ 'ਚ ਵੀ, ਟੌਪ ਦੇ ਬੁੱਲ ਹੀ ਨੇ ਸਾਰੇ ਜਿੰਨੇ ਕੁ ਉਹਨਾਂ ਕੋਲ ਹੈਗੇ ਨੇ, ਚੰਗੇ ਰਿਕਾਰਡ ਵਾਲੇ ਨੇ। ਸੁਭਾਅ ਦੀ ਜਮਾ ਠੰਡੀ ਸੀਲ ਆ ਗਈ ਤੇ ਦੁੱਧ ਉਹ ਤੁਹਾਡੀ ਕਿਸਮਤ ਅੱਗੇ ਵੀ ਇਹਦੇ ਤੋਂ ਪੰਦਰਾਂ ਲੈ ਲਓਗੇ, ਅਠਾਰਾਂ ਲੈ ਲਓਗੇ, ਕਿਉਂਕਿ ਇਹ ਪਹਿਲਣ ਝੋਟੀ ਆ। ਜਿਹੜੀ ਤਾਂ ਚੋਈ ਹੁੰਦੀ ਆ ਉਹ ਤਾਂ ਆਪਾਂ ਦੱਸ ਦਿੰਦੇ ਆ ਜੀ ਵੀ ਇਹਦਾ ਪਹਿਲਣ ਦਾ ਇੰਨਾ ਕੱਢਿਆ ਜਾਂ ਦੂਜੇ ਇੰਨਾ ਕੱਢਿਆ, ਪਰ ਜਿਹੜੇ ਹਿਸਾਬ ਨਾਲ ਡਾਕਟਰ ਸਾਹਿਬ ਨੇ ਇਹਦਾ ਰਿਕਾਰਡ ਦੱਸਿਆ ਬਾਪ ਵਾਲੇ ਪੱਖ ਤੋਂ ਤੇ ਮਾਂ ਵਾਲੇ ਪੱਖ ਤੋਂ, ਕਿਉਂਕਿ ਲਾਈਨਾਂ ਦੋਨੀ ਮਜ਼ਬੂਤ ਹੋ ਗਈਆਂ, ਦੁੱਧ ਝੋਟੀ ਚੰਗਾ ਪਾ ਸਕਦੀ ਆ।
ਹੂੰ, ਪਹਿਲਣ ਆ ਵੀਰੇ। ਹੂੰ।
ਬਾਕੀ ਉੱਤੋਂ ਬਾਡੀ ਦੀ ਜੱਜਮੈਂਟ ਕਰਾ ਦੀ ਗਰੀ, ਇੱਥੋਂ ਥੋੜਾ ਜਿਹਾ ਡਰਦੀ ਆ, ਊਂ ਸੁਭਾਅ ਦੀ ਠੰਡੀ ਆ ਬਿਲਕੁਲ।
ਨਾ, ਉਹ ਤਾਂ ਠੀਕ ਹੈ ਜੀ।
ਸੁਭਾਅ ਦਾ ਗਾਂ ਵਾਲਾ ਕੰਮ ਹੀ ਆ, ਜਿਵੇਂ ਮਰਜ਼ੀ ਇਹਦੇ ਥੱਲੇ ਬੈਠੀ ਜਾਇਓ, ਹਿੱਲਣ ਜੁੱਲਣ ਵਾਲਾ ਸਿਸਟਮ ਨਹੀਂ ਹੈਗਾ।
ਹੂੰ ਹੂੰ ਹੂੰ। ਨਾ ਨਾ।
ਤੁਹਾਨੂੰ ਅਕਸਰ ਦੱਸਦਾ ਵੀ ਹੁੰਦਾ, ਜਿਹੜਾ ਪਸ਼ੂ ਸੁਭਾਅ ਦਾ ਠੰਡਾ ਹੁੰਦਾ ਉਹ ਦੁੱਧ ਵੀ ਲੰਬਾ ਟਾਈਮ ਪਾਉਂਦਾ। ਇਹਦੇ ਪੈਸੇ ਕਿੰਨੇ ਲਵਾਂਗੇ ਜੀ ਆਪਾਂ?
ਇਹਦੇ ਪੈਸੇ ਵੀਰੇ ਆਪਾਂ ਇੱਕ ਚਾਲੀ ਚਾਲੀ ਹਜ਼ਾਰ
ਇੱਕ ਲੱਖ ਤੇ ਚਾਲੀ ਹਜ਼ਾਰ। ਥੋੜਾ ਬਾਹਲਾ ਮਾਣ ਤਾਨ ਚੋਂ ਕਰ ਦਾਂਗੇ।
ਕਰ ਦਾਂਗੇ।
ਠੀਕ ਹੈ ਗੱਲ, ਮਾਣ ਤਾਨ ਡਾਕਟਰ ਸਾਹਿਬ ਕਹਿੰਦੇ ਕਰ ਦਾਂਗੇ ਥੋੜਾ ਬਾਹਲਾ। ਤੇ ਪਸ਼ੂ ਘਰੇਲੂ ਆ ਤੇ ਉੱਤੋਂ ਉੱਤੋਂ ਦਿਖਾ ਦੇਂਗੇ ਜੀ, ਇੱਥੋਂ ਬਰੀਕ ਆ ਗਈ ਜਮਾ, ਜਿੱਥੋਂ ਮਰਜ਼ੀ ਵੇਖ ਲਾ, ਬਿਲਕੁਲ ਬਰੀਕੀਆਂ 'ਚ ਆ ਗਈ ਝੋਟੀ। ਬਿਊਟੀ ਵਾਲੇ ਪੱਖ 'ਚ ਵੀ ਆ ਗਈ ਤੇ ਮਿਲਕ ਲੈਣ ਵਾਲੀ ਪੱਖ 'ਚ ਵੀ ਚੰਗੀ ਜਾਊਗੀ, ਕਿਉਂਕਿ ਪਹਿਲਣ ਪਸ਼ੂ ਹੁੰਦਾ ਜਿਹੜਾ ਚਾਲੀ ਪੰਤਾਲੀ ਦਿਨ 'ਚ ਜਾ ਕੇ ਲੇਵੇ ਦਾ ਆਕਾਰ ਸਹੀ ਬਣਾਉਂਦਾ ਸੂਣ ਤੋਂ ਬਾਅਦ। ਤੇ ਹੁਣ ਮਾਰਦੇ ਘਰੀ ਦੋ ਨੰਬਰ ਵਾਲੀ ਤੇ ਕੈਮਰਾ। ਇਹ ਦੰਦਾਂ 'ਚ ਕਿਵੇਂ ਆ ਜੀ?
ਇਹ ਵੀ ਦੋ ਦੰਦ ਆ ਵੀਰੇ।
ਇਹ ਵੀ ਦੋ ਦੰਦ ਹੈ।
ਹਾਂਜੀ ਹਾਂਜੀ।
ਇਹ ਕਿਹੜੇ ਸੀਮਨ ਦੀ ਹੈ ਜੀ?
ਇਹ ਵੀਰੇ ਉਹਦੀ ਆਪਣੇ ਸ਼ੇਰੇ ਪੰਜਾਬ ਤੋਂ ਹੀ ਹੈ ਵੀ, ਦੋਨੇ ਇਕੱਠੇ ਹੀ ਲਾਏ ਹੋਏ ਨੇ, ਮਤਲਬ ਦਸ ਦਿਨ ਦਾ ਫਰਕ ਹੈ ਇਹਨਾਂ ਦਾ।
ਗੱਬਣ ਤਾਂ ਸ਼ੇਰੇ ਪੰਜਾਬ ਤੋਂ ਆ, ਆਪ ਪਤਾ ਜੀ ਕਿਹੜੇ ਦੀ ਹੈ?
ਹਾਂ, ਆਪ ਇਹ ਵੀਰੇ ਸਰਕਾਰੀ ਦੀ ਆ।
ਸਰਕਾਰੀ।
ਹਾਂ, ਨੰਬਰ ਨਹੀਂ ਪਤਾ ਕਿਉਂ ਰਿਸ਼ਤੇਦਾਰੀ 'ਚ ਸੀ, ਉਹਨਾਂ ਤੋਂ ਲੈ ਕੇ ਆਉਂਦੇ ਸੀ ਅਸੀਂ ਨੇ, ਕਿਉਂਕਿ ਇਹਦੀ ਮਾਂ ਦਾ ਦੁੱਧ ਮਤਲਬ ਵਧੀਆ ਸੀਗਾ, ਅਸੀਂ ਲਿਆਏ ਸੀ।
ਐਗਜ਼ੈਕਟ ਆਪਾਂ ਨੂੰ ਨੰਬਰ ਨਹੀਂ ਪਤਾ ਵੀਰੇ। ਠੀਕ ਹੈ ਗੱਲ। ਕਿੰਨਾ ਕੁ ਰਿਕਾਰਡ ਸੀਗਾ ਜੀ ਇਹਦੀ ਮਾਂ ਦਾ?
ਉਹ ਸੋਲਾਂ ਸਤਾਰਾਂ ਚੁਆਈਆਂ ਕਰਾਈਆਂ ਹੋਈਆਂ ਸੀ ਉਹਨਾਂ ਦੀਆਂ, ਮਤਲਬ ਪੀ ਐਲ ਡੀ ਬੀ ਦੀਆਂ ਚੁਆਈਆਂ ਹੁੰਦੀਆਂ ਸੀ ਨਾ ਇੱਕ, ਹਾਂ ਹਾਂ, ਉਹਦੇ ਵਿੱਚ ਚੁਆਉਂਦੇ ਹੁੰਦੇ ਸੀ ਇਹਨੂੰ, ਉਸ ਕਰਕੇ ਫਿਰ ਇਹਨੂੰ ਮੈਂ ਲੈ ਆਇਆ ਸੀਗਾ।
ਠੀਕ ਹੈ ਜੀ। ਹਾਂਜੀ, ਸਰਕਾਰੀ। ਠੀਕ ਹੈ ਗੱਲ। ਠੀਕ ਹੈ ਗੱਲ। ਕਹਿਣ ਦਾ ਭਾਵ ਵੀ ਇਹਦੀ ਮਾਂ ਦਾ ਜਿਹੜਾ ਦੁੱਧ ਆ ਉਹ ਸਰਕਾਰੀ ਚਵਾਈਆਂ 'ਚ ਰਿਕਾਰਡ ਹੋਇਆ ਹੋਇਆ।
ਹਾਂ, ਦੁੱਧ ਨੂੰ ਦੇਖ ਕੇ, ਹਾਂ ਹਾਂ, ਦੁੱਧ ਨੂੰ ਦੇਖ ਕੇ ਲਿਆਇਆ ਸੀ ਮੈਂ, ਰੱਖ ਲਿਆ ਜੀ।
ਠੀਕ ਹੈ ਜੀ। ਆ ਤੋਰ ਦੋ ਜੀ ਖੋਲ ਕੇ ਇਹਨੂੰ ਵੀ। ਕੱਦ ਕਾਠ ਰੱਖਦੀ ਆ ਦਰਮਿਆਨਾ, ਕਿਉਂਕਿ ਉਮਰ ਇਹਦੀ ਛੋਟੀ ਆ, ਹਲੇ ਦੰਦ ਦੋ ਇਹਨੇ ਵੀ ਨਹੀਂ ਬਰਾਬਰ ਕਰੇ। ਤੇ ਗੱਬਣ ਬਾਈ ਕਹਿੰਦਾ ਇਹ ਵੀ ਸ਼ੇਰੇ ਪੰਜਾਬ ਤੋਂ ਆ। ਜਿਹੜੇ ਭਰਾਵਾਂ ਨੂੰ ਜਾਣਕਾਰੀ ਹੈਗੀ ਆ ਉਹਨਾਂ ਨੂੰ ਪਤਾ, ਤੇ ਜਿਹੜਾ ਨੂੰ ਨਹੀਂ ਹੈਗੀ ਉਹ ਸ਼ੇਰੇ ਪੰਜਾਬ ਐਚ ਐਸ ਬੀ ਦੇ ਨਾਮ ਨਾਲ ਸਰਚ ਮਾਰ ਕੇ ਦੇਖ ਲਿਓ। ਬਾਕੀ ਝੋਟੀ ਚੰਗੀ ਆ, ਸਿੰਗ ਗੋਲ ਕਰ ਜੂਗੀ, ਥਣ ਇਹਦੇ ਵੀ ਸਿੰਗਲ ਚਾਰ ਨੇ, ਬਾਡੀ ਵਾਲੇ ਪੱਖ ਤੋਂ ਇਹ ਵੀ ਸੋਹਣੀ ਆ। ਕੱਦ ਤੁਹਾਨੂੰ ਕਹਦਾ ਬਾਹਲਾ ਜ਼ਿਆਦਾ ਵੱਡਾ ਨਹੀਂ ਹੈਗਾ, ਕੱਦ ਰੱਖੂਗੀ ਦਰਮਿਆਨਾ, ਪਰ ਅਡਰ ਦਾ ਸਾਈਜ਼ ਸੋਹਣਾ ਬਣਾਊਗੀ। ਕਿੰਨੇ ਦਿਨ ਪੈਂਡਿੰਗ ਨੇ ਬਾਈ ਇਹਦੇ?
ਇਹਦੇ ਵੀਰ ਜੀ ਦਸ ਨੂੰ ਪੂਰੇ ਹੁੰਦੇ ਆ, ਦਸ ਤਰੀਕ ਨੂੰ, ਦਸ ਅਪ੍ਰੈਲ ਨੂੰ ਪੂਰੇ ਕਰਦੀ ਆ ਦਿਨ, ਉੱਪਰਲੇ ਲੈ ਜੇ, ਪੰਜ ਲੈ ਜੇ, ਸੱਤ ਲੈ ਜੇ, ਦਸ ਲੈ ਜੇ।
ਠੀਕ ਆ ਜੀ, ਠੀਕ। ਹਾਂ, ਪਹਿਲਣ ਪਸ਼ੂ ਤਾਂ ਕਈ ਵਾਰੀ ਸੱਜਣੋਂ ਪੰਦਰਾਂ ਪੰਦਰਾਂ ਦਿਨ ਵੀ ਉੱਪਰ ਲੈ ਜਾਂਦੇ ਆ।
ਹਾਂਜੀ ਹਾਂਜੀ। ਹਾਂ ਹਾਂ,
ਪਹਿਲਣ ਪਸ਼ੂ ਕਈ ਵਾਰੀ ਲੈ ਜਾਂਦੇ ਆ ਬਾਈ, ਦਸ ਤੋਂ ਪੰਦਰਾਂ ਦਿਨ ਵੀ ਉੱਪਰ ਲੈ ਜਾਂਦੇ ਆ। ਤੇ ਬਾਕੀ ਇਹਦੀ ਮਾਂ ਦੀਆਂ ਜਿਹੜੀਆਂ ਚਵਾਈਆਂ ਨੇ ਉਹ PLDB, ਜਿਹੜਾ ਆਪਣਾ ਸਰਕਾਰੀ ਮਹਿਕਮਾ, ਜਿਵੇਂ ਹਰਿਆਣੇ ਦਾ HLDB ਕਹਿ ਦਿੰਦੇ ਆਪਾਂ, ਆਪਣੇ ਵਾਲਿਆਂ ਦਾ PLDB ਆ, ਵੀ ਉਹਦੇ 'ਚ ਇਹਦੀ ਮਾਂ ਦੀਆਂ ਚਵਾਈਆਂ ਸੋਲਾਂ ਸਤਾਰਾਂ ਲੀਟਰ ਦੀਆਂ ਹੋਈਆਂ ਹੋਈਆਂ ਨੇ।
ਹਾਂਜੀ ਹਾਂਜੀ ਹਾਂਜੀ, ਉਹ 'ਚ ਹੋਈਆਂ ਹੋਈਆਂ ਨੇ, ਉਸੇ ਕਰਕੇ ਮੈਂ ਲੈ ਕੇ ਆਇਆ ਸੀ ਉਹਨਾਂ ਤੋਂ।
ਠੀਕ ਹੈ ਗੱਲ, ਚੰਗੇ ਰਿਕਾਰਡ ਕਰਕੇ ਡਾਕਟਰ ਸਾਹਿਬ ਕਹਿੰਦੇ ਆਪਾਂ ਨੇ ਲੈ ਲਈ। ਬਾਕੀ ਤੁਹਾਨੂੰ ਦੱਸਦਾ ਵੀ ਉਹਨਾਂ ਹਰੇਕ ਵੀਡੀਓ 'ਚ ਵੀ ਸੀਮਨ ਚੰਗਾ ਲਾਇਆ ਕਰੋ।
ਬਿਲਕੁਲ, ਸੀਮਨ ਆਪਾਂ ਸਾਰੇ ਵੀਰੇ ਸਾਰੇ ਕਿਤੇ ਵੀ ਮਤਲਬ ਲਾਉਣਾ, ਮੈਂ ਉਹੀ ਵਧੀਆ ਲਾਉਣਾ, ਕਿਉਂ ਵੀ ਵਧੀਆ ਲਾਵਾਂਗੇ ਤਾਂ ਕਿਸੇ ਦਾ ਫਾਇਦਾ ਹੀ ਹੋਊਗਾ।
ਠੀਕ ਹੈ ਗੱਲ, ਕਿਉਂਕਿ ਜ਼ਿਆਦੇ ਜ਼ਿਆਦੇ ਜ਼ਿੰਮੇਵਾਰੀ ਐ ਹੁੰਦੀ, ਜ਼ਿਆਦੇ ਜ਼ਿੰਮੇਵਾਰੀ ਡਾਕਟਰਾਂ ਦੀ ਬਣ ਜਾਂਦੀ ਹੈ, ਕਿਉਂਕਿ ਡਾਕਟਰ ਜਦੋਂ ਫਾਰਮਰ ਨੂੰ ਦੱਸੂਗਾ ਵੀ ਯਾਰ ਦੋ ਤਿੰਨ ਸੌ ਦਾ ਫਰਕ ਹੈ, ਪਰ ਚੀਜ਼ ਐਡੀ ਚੰਗੀ ਤਿਆਰ ਹੋ ਜੂਗੀ ਹੈ ਨਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ ਚੀਜ਼ ਬਿਲਕੁਲ ਬਿਲਕੁਲ।
ਆਪਣੇ ਡਾਕਟਰਾਂ ਦੇ ਨਾਲ ਹੀ ਆ ਸਿਸਟਮ ਸਾਰਾ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਵੀਰੇ ਇੱਕ ਪੈਂਤੀ ਦੀ ਡਿਮਾਂਡ।
ਇੱਕ ਲੱਖ ਤੇ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ।
ਜੋੜੇ ਦਾ ਹੋ ਗਿਆ ਮੇਰਾ ਖਿਆਲ ਆ ਵੀ ਦੋ ਲੱਖ ਤੇ ਪਚੱਤਰ ਹਜ਼ਾਰ।
ਹਾਂਜੀ ਹਾਂਜੀ।
ਪਰ ਜੋੜਾ ਡਾਕਟਰ ਸਾਹਿਬ ਕਿੰਨੇ ਦਾ ਛੱਡ ਦਾਂਗੇ ਆਪਾਂ ਜੀ?
ਜੋੜਾ ਵੀਰੇ ਪੈਂਹਠ ਦਾ ਛੱਡ ਦਾਂਗੇ ਜੀ।
ਦੋ ਲੱਖ ਤੇ ਪੈਂਹਠ ਦਾ। ਆ ਜੋੜਾ ਡਾਕਟਰ ਸਾਹਿਬ ਕਹਿੰਦੇ ਤੁਹਾਨੂੰ ਦੋ ਲੱਖ ਤੇ ਪੈਂਹਠ ਹਜ਼ਾਰ ਦਾ ਦੇ ਦਾਂਗੇ। ਮਾਨਤਾਨ ਛੋਟ ਛੱਪਾ ਥੋੜਾ ਜਿਹਾ ਹੋ ਜੂ ਹੋ ਜੂ।
ਕਰ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ।
ਠੀਕ ਹੈ ਗੱਲ ਆ, ਕਰ ਦਾਂਗੇ ਡਾਕਟਰ ਸਾਹਿਬ ਕਹਿੰਦੇ ਕੋਈ ਗੱਲ ਨਹੀਂ। ਬਾਕੀ ਝੋਟੀਆਂ ਚੰਗੀਆਂ ਨੇ ਦੋਨੇ, ਦੰਦਾਂ 'ਚ ਹੀ ਨੇ, ਸੁਭਾਅ ਦੀਆਂ ਵੀ ਠੰਡੀਆਂ ਨੇ। ਬਾਕੀ ਜਿਵੇਂ ਤੁਹਾਨੂੰ ਮੈਂ ਦੱਸਿਆ ਲੈ, ਸੁਭਾਅ ਦੀਆਂ ਬਿਲਕੁਲ ਠੰਡੀਆਂ ਵੀ ਓਪਰਾਪਨ ਕਰਦੀਆਂ ਥੋੜਾ, ਜਿੱਦਾਂ ਘਰੇ ਖੜੀਆਂ ਰਹਿੰਦੀਆਂ, ਜੋੜ ਜੂੜ ਤੇ ਨਹੀਂ ਜਾਂਦੀਆਂ।
ਨਾ ਥੋੜ੍ਹਾ ਜਿਹਾ। ਹਾਂਜੀ ਹਾਂ।
ਗੱਲ ਕਰ ਲਈਏ ਟੋਬੇ ਟੋਬੇ ਤੇ ਨਹੀਂ ਜਾਂਦੀਆਂ, ਜਿਹੜਾ ਪਸ਼ੂ ਜੋੜ ਤੇ ਜਾਂਦਾ ਰਹਿੰਦਾ ਉਹ ਥੋੜਾ ਖੁੱਲ ਜਾਂਦਾ।
ਹੂੰ ਹੂੰ।
ਤੇ ਬਾਕੀ ਪਲੀਆਂ ਚੰਗੀ ਖੁਰਾਕ ਨਾਲ ਹੋਈਆਂ ਨੇ, ਤੁਹਾਡੇ ਸਾਹਮਣੇ ਨੇ ਕੁਆਲਿਟੀ, ਇਹਨਾਂ 'ਚ ਲੁਕਣ ਵਾਲੀ ਚੀਜ਼ ਨਹੀਂ ਹੈਗੀ ਕੋਈ ਵੀ।
ਨਾ ਨਾ ਵੀਰੇ, ਬੋਲਦੀਆਂ ਨੇ।
ਦੰਦ ਵੀ ਚੈੱਕ ਆਪਾਂ ਨੇ ਕਰ ਲਏ, ਬਾਕੀ ਜਿਹੜਾ ਭਰਾ ਲਿਜਾਊਗਾ ਉਹ ਚਾਹੇ ਦੰਦ ਚੈੱਕ ਕਰਕੇ ਲੈ ਜੀ।
ਕਰ ਲਓ ਕਰ ਹਾਂ।
ਹਾਂਜੀ, ਅੱਜ ਨੰਬਰ ਬੋਲ ਦਿਓ ਜੀ, ਮੋਬਾਈਲ ਨੰਬਰ ਦੱਸ ਦਿਓ ਆਪਣਾ।
ਸੱਤਰ ਜ਼ੀਰੋ ਇਕਾਨਵੇਂ ਪੈਂਤੀ ਦੋ ਪਚਵੰਜਾ ਵੀਰੇ।
ਹਾਂਜੀ, ਸੱਤਰ ਜ਼ੀਰੋ ਇਕਾਨਵੇਂ ਪੈਂਤੀ ਦੋ ਸੌ ਪਚਵੰਜਾ।
ਦੋ ਪਚਵੰਜਾ ਜੀ।
ਪਿੰਡ ਆਪਣਾ ਆ ਗਿਆ ਜੀ ਮੀਮਸਾ। ਧੂਰੀ ਤੋਂ ਕਿੰਨੀ ਕੁ ਦੂਰ ਹੈ ਜੀ?
ਮੀਮਸਾ, ਧੂਰੀ ਤੋਂ ਧੂਰੀ ਤੋਂ ਦਸ ਕਿਲੋਮੀਟਰ, ਬਾਗੜੀਆਂ ਰੋਡ 'ਤੇ, ਜ਼ਿਲ੍ਹਾ ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ, ਜ਼ਿਲ੍ਹਾ ਸੰਗਰੂਰ ਆ। ਆ ਜਿਹੜੇ ਭਰਾ ਨੂੰ ਇਹ ਦੋਵੇਂ ਝੋਟੀਆਂ ਪਸੰਦ ਆਉਣਗੀਆਂ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।